ਲਓ ਬਾਈ ਚੱਲ ਰਿਹਾ ਇੱਧਰ ਮਕਾਨ ਦਾ ਕੰਮ ਤੇ ਇੱਧਰ ਬਾਈ ਫਾਈਲ ਪਰ ਹੋਣੇ ਸਾਈਨ।
ਹਾਂ।
ਕਰ ਬਈ ਸਾਈਨ।
ਹਾਂ। ਅੱਜ ਕੰਮ ਖਿੱਚਣਾ ਇੱਥੇ ਸਾਨ ਕਰਨੇ।
ਹਾਂਜੀ ਕਰੋ ਸਾਈਨ।
ਪੰਜਾਬੀ ਚ ਕਰ ਅੰਗਰੇਜ਼ੀ ਚ ਕਰ ਪੰਜਾਬੀ ਚ ਕਰ ਦਵਾਂ।
ਪੰਜਾਬੀ ਚ ਕਰਦੇ। ਹੂੰ।
ਪਰ ਉਹ ਤਾਂ ਅੰਗਰੇਜ਼ੀ ਚ ਹੈ ਅੰਗਰੇਜ਼ੀ ਕਰ
ਕਰਦੇ। ਚੱਕੋ ਜੀ। ਇੱਥੇ ਯਾਰ ਇੱਥੇ।
ਬਸ।
ਓਕੇ ਬਸ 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 ਬਸ।
ਬਸ।
ਹੋਰ ਨਾ ਕਾਗਜ਼ ਨਾ ਖਰਾਬ ਕਰਦੀ।
ਆਹ ਲਓ ਬਈ। ਚੱਲ ਹੁਣ ਸਰਪੰਚ ਬਣਾ ਕੇ ਛੱਡਿਓ।
ਓਕੇ। ਨਾ ਦੇਖ ਲੈ ਹੈ ਮੁੰਡਾ ਹਟਦਾ ਨਹੀਂ।
ਹੁਣ ਤੇਰੀ ਡਿਊਟੀ ਲਾਈ ਹੋਈ ਆ ਪੇਪਰਾਂ ਦੀ ਸਾਰਿਆਂ ਦੀ। ਕਿਹੜੇ ਕਿਹੜੇ ਭਰਨੇ ਆ ਕਿੱਥੇ ਕਿੱਥੇ ਲੱਗਣੇ ਆ ਤੈਂ ਕਰਨੇ ਸਾਰੇ।
ਹਾਂ।
ਪੈਨ ਵੀ ਲੈ ਜਾ ਨਾਲ ਤੈਨੂੰ ਪੈਨ ਵੀ ਨਾਲੇ ਦਿੱਤਾ ਲੈ ਫੜ।
ਓਕੇ। ਨਹੀਂ ਨਹੀਂ ਪੈਨ ਰੱਖ ਲੈ ਤੂੰ ਆਪਣੇ ਕੋਲ ਤੈਨੂੰ ਲੋੜ ਪੈਣੀ ਹੈ।
ਉਹ ਰੱਖ ਹੋਰ ਵਾਧੂ ਪਏ ਵਾਧੂ ਪਏ।
ਹਾਂ।
ਇਹ ਬੈਗ ਲੈ ਜੀ ਲੈ ਕਰ ਲਓ
ਲੋ ਫੜੋ ਬਾਈ ਚੱਲ ਰਿਹਾ ਕੰਮ।
ਆਪਣਾ
ਉਹ ਮੈਂ ਯਾਦ ਕਰਾਉਣ
ਉਹ ਮੈਨੂੰ ਐਂ ਦੱਸ ਬਜਰੀ
ਹਾਂ ਹਾਂ।
ਮਿਸਤਰੀ ਦੇ
ਦਾ ਕਰ ਦੇਵਾਂ ਕੰਮ ਫਿਰ ਜਾਵਾਂ?
ਬਜਰੀ ਲਿਆ ਦੇ ਬਜਰੀ ਲਿਆ ਦੇ ਜਾ ਕੇ ਫਿਰ।
ਹੈਂ?
ਬਜਰੀ ਲਾ ਦੇ ਮੈਂ ਦੋ ਬੰਦੇ ਲੇਬਰ ਦੇ ਵੱਧ ਅੱਜ ਇੱਕ ਮਿਸਤਰੀ ਇੱਕ ਮਿਸਤਰੀ ਆਇਆ ਅੱਜ।
ਅੱਛਾ।
ਹਾਂ।
ਲੋ ਬਾਈ ਇੱਧਰ ਨੇਤਰ ਬਾਈ ਕੋਲ ਵੀ ਪਹੁੰਚ ਗਏ। ਜਸਵੀਰ ਬਾਈ ਦੇ ਹੋ ਕੇ ਆ ਗਏ ਸੈਨ।
ਹੋ ਗਏ ਸਾਈਨ ਉਹਦੇ?
ਲੋ ਜੀ ਸਰੋ।
ਮੈਂ ਸਾਈਨ ਹੋ ਗਏ ਤੇ
ਹਾਂਜੀ ਆ ਲੋ। ਤੂੰ ਦੇਖੀ ਬੱਲੇ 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 ਦਫ਼ਤਰੇ ਖੋਲ ਲਿਆ। ਹੈਂ?
ਉਹ ਕਰਨਾ ਪੈਣਾ ਕੰਮ ਸਾਰੇ ਜਿਹੜਾ ਕਰਨੇ ਵਾਲਾ।
ਹਾਂ। ਸਾਰਾ ਪਿੰਡੇ ਖੜੂਗਾ ਜਿਹੜੇ ਹਿਸਾਬ ਨਾਲ ਫੈਲਾਂ ਇਹ ਕਿਆ ਚੱਕਰ ਹੈ ਇਹ?
ਉਹ ਤੈਨੂੰ ਕਿਆ ਦੱਸਾਂ, ਬਸ ਤੂੰ ਮੈਨੂੰ ਪਤਾ ਵੀ ਮੇਰਾ ਸਮਾਨ ਕਿਹੜਾ ਕਿੱਥੇ ਪਿਆ ਹੋਣਾ। ਜੇ ਮੈਨੂੰ ਆ ਕੇ ਜਿਹੜਾ ਡਿਸਟਰਬ, ਵੈਸੇ ਤੂੰ ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ। ਹਾਂ।
ਹੁਣ ਜਦੋਂ ਮੈਨੂੰ ਤੂੰ ਜਿਵੇਂ ਡਿਸਟਰਬ ਕਰਕੇ ਗੱਲ ਦੇ ਵਿੱਚ ਪਾ ਰਿਹਾ ਤਾਂ ਮੇਰਾ ਕਿਸੇ ਟਾਈਮ ਵੀ ਕੋਈ ਗੱਲ ਵੀ ਸਕਿੱਪ ਕਰ ਸਕਦੀ ਹੈ।
ਹਾਂ।
ਇਹ ਮਤਲਬ ਇਹ ਸਿਰਦਰਦੀ ਹੈ ਜਿਹੜੀ ਲੈਣੀ ਪੈਂਦੀ ਹੈ ਬੰਦੇ ਨੂੰ। ਜਦੋਂ ਤੱਕ ਆਪਾਂ ਸਿਰਦਰਦੀ ਨਹੀਂ ਲਵਾਂਗੇ ਤਦੋਂ ਤੱਕ ਆਪਾਂ ਮਤਲਬ ਭਲਾ ਨਹੀਂ ਕਰ ਸਕਦੇ ਕਿਸੇ ਦਾ।
ਹੂੰ। ਹੂੰ।
ਜੇ ਆਪਾਂ ਖੜ ਗਏ ਆ ਸਰਪੰਚੀ ਦੇ ਵਿੱਚ ਤਾਂ ਹੁਣ ਜਿੰਨੇ ਪੰਚ ਹੈਗੇ ਆ ਉਹਨਾਂ ਦੀ ਸਾਰਿਆਂ ਦੀਆਂ ਫਾਈਲਾਂ ਹੁਣ ਮੈਂ ਆਪ ਕਰਾਉਣੀਆਂ, ਆਪ ਤਿਆਰ ਕਰਾਉਣੀਆਂ ਉਹਨਾਂ ਦੀਆਂ ਜਿਹੜੇ ਪੰਚ ਖੜਨਗੇ, ਠੀਕ ਹੈ ਨਾ?
ਆਪ ਤਿਆਰ ਕਰ ਰਿਹਾ। ਠੀਕ ਆ ਹਾਂ।
ਤੇ ਨਹੀਂ ਉਹਨਾਂ ਨੇ ਰੋਪੜ ਧੱਕੇ ਖਾਈ ਜਾਣਾ ਤਾਂ ਅ- ਵਿਚਾਰੇ ਪਤਾ ਕੀ ਗੱਲ ਹੈ, ਅਮ ਕਈ ਇੰਟਰਸਟ ਵੀ ਨਹੀਂ ਹੈਗੇ, ਉਹਨਾਂ ਨੂੰ ਧੱਕੇ ਖੜਾਉਣਾ ਪੈਂਦਾ। ਉਹ ਕਹਿੰਦੇ ਕਿਹੜਾ ਖਜਾਲਤ। ਜੇ ਕਿਤੇ ਬੰਦਾ ਆਪ ਫਾਈਲ ਤਿਆਰ ਕਰਨ ਲੱਗ ਜਾਵੇ ਨਾ ਜਾ ਕੇ, ਉਹ ਇੰਨਾ ਕੁਛ ਹੀ ਖੜਨ ਦੇ ਵਿੱਚ ਹੀ ਇੰਨੀ ਤਕਲੀਫ ਹੁੰਦੀ ਆ, ਪਤਾ ਨਹੀਂ ਪੰਜ ਸਾਲ ਸਾਨੂੰ ਕਿਆ ਕਰਨਾ ਪੈਣਾ।
ਹੂੰ। ਹਾਂ। ਹਾਂ।
ਬਹੁਤ ਕੰਮ ਹੋ ਜਾਂਦਾ, ਅਗਲੇ ਨੂੰ ਸੌਖਾ ਕਰਕੇ ਇਹ ਕੰਮ ਦੇਣਾ ਪੈਂਦਾ ਹੈ।
ਇੱਧਰ ਆ ਤਿਆਰ ਹੋਈਆਂ ਵੀ ਆ ਬੈੱਡਾਂ ਪਰ ਬਿਠਾ ਤੇ।
ਇਹ ਬੈੱਡ ਪਰ ਜਿਹੜੀ ਹਾਂ ਐਨ ਓ ਸੀ ਵਾਸਤੇ ਤਿਆਰ ਕਰਤੀਆਂ। ਤੇ ਜਸਵੀਰ ਵਾਲੀ ਫਾਈਲ ਕਿੱਥੇ ਹੈ?
ਜਸਵੀਰ ਵਾਲੀ ਆ ਦੇਖ ਤੈਨੂੰ ਫੜਾਈ ਆ ਮੈਂ।
ਆ ਪਈ, ਹਾਂ ਆ ਪਈ ਆ ਪਈ ਆ ਪਈ ਆ, ਠੀਕ ਆ।
ਹਾਂ।
ਇਹ ਦੇਖ ਹੁਣ ਤੈਨੂੰ ਮੈਂ ਦੱਸਾਂ ਇੱਥੇ ਕਿਹੜੀਆਂ ਕਿਹੜੀਆਂ ਤਿਆਰ ਹੋ ਗਈਆਂ ਫਾਈਲਾਂ ਮੇਰੀਆਂ।
ਹੂੰ।
ਆ ਮੇਰੀ ਹੋ ਗਈ ਐਨ ਓ ਸੀ ਵਾਸਤੇ ਤਿਆਰ,
ਹੂੰ।
ਇਹ ਇੱਕ ਆ ਹੋ ਗਈ ਐਨ ਓ ਸੀ ਵਾਸਤੇ ਤਿਆਰ, ਇਹ ਜਸਵੀਰ ਵਾਲੀ ਹੋ ਗਈ ਸਮਝ ਲੈ।
ਹੂੰ। ਹੂੰ।
ਆ ਦੋ ਪੰਚਾਂ ਦੀਆਂ ਹੋ ਗਈਆਂ ਤਿਆਰ।
ਤੇ ਉਹ ਉਹ ਕਹਿੰਦਾ ਮੈਨੂੰ ਬਣਾ ਦਿਓ ਸਰਪੰਚ।
ਕੌਣ ਕਹਿੰਦਾ?
ਜਸਵੀਰ ਕਹਿੰਦਾ ਸਾਈਨ ਤਾਂ ਕਰਾਈ ਜਾਂਦਾ।
ਚੱਲ ਕੋਈ ਗੱਲ ਨਹੀਂ, ਬਣਾ ਦਾਂਗੇ, ਕੁਛ ਨਹੀਂ ਪਤਾ ਹੁੰਦਾ ਜੇ ਮੇਰੇ ਪੇਪਰ ਖਰਾਬ ਹੋ ਗਏ ਤਾਂ ਉਹਨੇ ਸਰਪੰਚ ਬਣ ਜਾਣਾ।
ਹੈਂ? ਹਾਂ। ਮਾਮਲਾ ਭਾਈਆਂ ਭਾਈਆਂ ਦਾ ਇੱਕ ਇਕੱਠੇ ਹੀ ਆ ਅਸੀਂ।
ਭਾਈਆਂ ਭਾਈਆਂ ਇਹ ਤਾਂ ਗੱਲ ਹੈਗੀ ਓ ਹੈ।
ਸਾਡੇ 'ਚ ਕੁਛ ਨਹੀਂ।
ਜੇ ਅਹ, ਮੇਰੇ ਪੇਪਰ ਖਰਾਬ ਹੋ ਸਕਦੇ ਆ, ਕੋਈ ਬੜੀ ਗੱਲ ਨਹੀਂ, ਕਈ ਵਾਰ ਧੱਕਾ ਹੋ ਜਾਂਦਾ ਬੰਦੇ ਦੇ ਨਾਲ।
ਹੂੰ। ਉਹ ਵੀ ਕਹਿੰਦਾ ਕਹਿੰਦਾ ਮੈਨੂੰ ਕੁਛ ਨਹੀਂ ਪਤਾ ਬਸ ਸਾਈਨ ਕਰਾ ਲੈ ਵਧੀਆ ਕਹਿੰਦਾ।
ਇਹ ਕਹਿੰਦਾ ਟਾਈਮ ਨਹੀਂ। ਠੀਕ ਨੀ
ਹਾਂ ਖਾਲੀ ਹੋਇਆ। ਮੈਂ ਫਾਈਲਾਂ ਇਕੱਠੀਆਂ ਲਿਆਇਆ ਸਾਰੇ ਫਾਰਮ ਇਕੱਠੇ ਹੀ ਲਿਆਇਆ ਇੱਕ ਵਾਰ।
ਹੂੰ।
ਹਾਂ, ਦੇਖ ਦੂ ਤੇ ਮੈਂ ਕਿਹਾ ਚੱਕ ਦੇਣੇ ਫੱਟੇ।
ਚੱਲ ਠੀਕ ਆ ਬਾਈ ਫਿਰ ਸੌਰੀ ਤੈਨੂੰ ਮੈਂ ਕਰਿਆ ਡਿਸਟਰਬ
ਠੀਕ ਆ ਓਕੇ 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 ਮੈਂ ਮੈਂ ਦੇਖ ਪੂਰਾ ਟਾਈਮ ਨਹੀਂ ਦੇ ਰਿਹਾ ਨਹੀਂ ਜੇ ਮੇਰੇ ਤੇ ਗੱਲਾਂ ਵੱਧ ਸੁਣ ਲੈਂਦਾ ਮੇਰੇ ਦਿਮਾਗ 'ਚ ਚੱਲ ਰਿਹਾ
ਕੋਈ ਗੱਲ ਨਹੀਂ ਪਹਿਲਾਂ ਆਇਆ ਤਾਂ ਬਾਈ ਮੇਰੀ ਡਿਊਟੀ ਨਿਭਾ ਹੋ ਗਈ ਪੱਕੀ?
ਹਾਂ ਮੈਂ ਆਪਣੀ ਓਕੇ ਜੀ ਥੈਂਕ you ਜੀ thank you ਜੀ thank you thank you thank you.
ਓਕੇ ਉਹ ਤੇਰਾ ਕੰਮ ਕਰਤਾ ਪੂਰਾ ਚਲੋ by thank you ਲੋ ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ।
ਹਾਂ ਬਾਈ ਲਾਤਾ ਘੰਟਾ ਡੇਢ ਘੰਟਾ
ਹੋਰ ਪਹਿਲਾਂ ਦਿਨ ਗਏ ਸਾਰੇ ਹੁਣ ਥੱਲੇ।
ਹਾਂ ਕਸਰਤੀ ਹਲੇ
ਅੱਜ ਤੋਂ ਕਸਰ ਤਾਂ ਹੈਗੀ ਉਹ ਹੈ ਉਹੀ ਗੱਲ ਨਹੀਂ ਨਾ ਸ਼ਾਮਾਂ 'ਚ ਬਣਦੀ ਹੈਗੀ।
ਹੂੰ।
ਜਿਹੜੇ ਧਰਤੀ ਪਰ ਉਹ ਨਹੀਂ ਨਿਕਲਦੇ ਅੱਜ ਹੁਣ ਟਰਾਲੀ 'ਚ ਪਾਤੇ ਹੁਣ ਦੋ ਦਿਨ ਧੁੱਪਾਂ ਟਰਾਲੀ ਤੋਂ ਆਉਂਦੇ ਫਿਰ ਦੇਖਦੇ ਦੂਏ ਨੂੰ ਵਢਾਈ ਕਰਦੇ ਆ।
ਯਾਰ ਬਾਈ ਕੱਲ੍ਹ ਰਾਤ ਅਸੀਂ ਮੰਡੀ 'ਚ ਗਏ ਆ।
ਹੂੰ।
ਧਾਨ ਯਾਰ ਉਤਰ ਰਹੇ ਤੇ
ਉਹ ਉੱਥੋਂ ਤਾਂ ਰਹੇ ਤੇ ਅੱਜ ਇੱਥੇ ਸਵੇਰੋਂ ਗੱਲ ਸੁਣੀ ਆ ਕਹਿੰਦੇ ਵੀ ਆੜ੍ਹਤੀ ਦੇ ਮੂਹਰੇ 30 ਦੱਸਦੇ ਆ ਕਹਿੰਦੇ ਤਾਰ ਗਿਆ ਬੰਦਾ ਕਹਿੰਦਾ ਆੜ੍ਹਤੀ ਕਹਿੰਦਾ ਮੈਂ ਨਹੀਂ ਤਰਾਉਣੀ ਹੈਗੀ।
20000 ਰੁਪਏ ਜੁਰਮਾਨਾ ਕਰਤਾ। 20
ਹੂੰ।
ਵੀ ਆਪਣੀ ਗੱਲ ਹੈ ਕਹਿੰਦਾ ਉਹ ਕਹਿੰਦਾ ਨਹੀਂ ਮੈਂ ਤਾਰ ਦੇਣੀ ਮੈਂ ਆਪੇ ਦੇਖਭਾਲ ਕਰੂੰਗਾ ਵੀ ਆਪੇ ਦੇਖਭਾਲ ਕਰੂੰਗਾ ਕਹਿੰਦੇ ਜਦੋਂ ਛਾਪਾ ਪੈ ਗਿਆ ਉਹ ਕਹਿੰਦੇ ਵੀ ਤੈਂ ਤਰਾਈ ਉਹ ਕਹਿੰਦਾ ਮੈਂ ਤਰਾਈ ਨਹੀਂ ਜ਼ਿਮੀਂਦਾਰ ਆਪਣੇ ਆਪ ਤਰ ਗਿਆ ਮੈਂ ਕਿਉਂ ਤਰਾਉਣੀ ਹੈ ਕਹਿੰਦੇ ਜ਼ਿਮੀਂਦਾਰ ਨੂੰ ਵੀ ਤੈਂ ਤਾਰੀ ਹੈ ਤੈਨੂੰ ਜੁਰਮਾਨਾ ਆਉਣਾ ਕਹਿੰਦਾ ਮੈਨੂੰ ਕਿਹਾ ਆੜ੍ਹਤੀ ਤੇ ਤਰਾਈ ਹੈ ਕਹਿੰਦਾ ਹੁਣ ਲਾਲੇ ਨੂੰ ਆੜ੍ਹਤੀ ਜੁਰਮਾਨਾ ਆਉਂਦਾ ਇੱਕ ਗਲਤ ਗੱਲ ਹੈ ਜਦੋਂ ਮੈਂ ਤਰਾਈ ਹੋਣੀ ਹੈਗੀ ਸਮਝਿਆ?
ਚਾਰ ਪੰਜ ਟਰਾਲੀਆਂ ਰਾਤ ਮੈਂ 8 ਵਜੇ ਆਇਆ।
ਹੁਣ ਤਾਂ ਸਿਖਾ ਵੀ ਸਕਦਾ ਹੁਣ
ਨਹੀਂ ਚੱਲ ਜਿਹਦੀ ਜ਼ਿਆਦਾ ਹੈ ਉਹਦੀ ਤਾਂ ਮੰਡੀ 'ਤੇ ਸੁੱਕਣੀ ਹੈ।
ਸੁੱਕਣੀ ਆਉਂਦਾ ਕੋਲ ਖੜ ਕੇ ਸੁਕਾ ਨਾ ਆਇਆ ਨਾ ਕਹੀ ਮੈਂ ਤਾਰੀ ਆਪਣੀ ਮਰਜ਼ੀ ਕਾ ਕਹੀ ਮੈਂ ਸੁਕਾਉਣ ਵਾਸਤੇ ਤਾਰੀ ਹੈ ਮੈਂ ਰੱਦ ਲਈ ਨਹੀਂ ਆਪਣੀ।
ਹੂੰ ਕਿਹਾ ਹੀ ਹੋਊਗਾ ਉਹਨੇ।
ਕਿਹਾ ਨਹੀਂ ਹੈਗਾ ਕਹਿੰਦੇ ਲਾਲੇ ਕੋਲ ਤਾਰੀ ਹੈ ਉਹ ਜੁਰਮਾਨਾ ਇਹਨੂੰ ਹੋਈ ਇਹ ਵੀ ਗਲਤ ਗੱਲ ਹੈ ਐਂ ਤਾਂ ਹੁਣ ਮੰਡੀਆਂ 'ਚ ਚੱਲਦਾ ਕੰਮ ਕਰਦੇ ਆ,
ਲੈ
ਯਾਰ ਸਕਾ ਕੇ ਦੇ ਕੋਈ ਫਰਕ ਨਹੀਂ ਪੈਂਦਾ ਦੋ ਦਿਨ ਖੜੀ ਰਹਿਣ ਤੋਂ ਕੁਝ ਨਹੀਂ ਵਿਗੜਦਾ ਹੈ ਕਿ ਨਹੀਂ?
ਸੁਕਾਉਂਦੇ ਆ ਢੇਰੀਆਂ ਲਾਈਆਂ ਪਈਆਂ। ਹਾਂ ਜਿਹੜੀ ਜ਼ਿਆਦਾ ਵੱਢ ਹੋਈ ਨਾ ਪਹਿਲਾਂ ਉਹ ਖਰਾਬ ਹੁੰਦੀ ਹੈ ਥੱਲੇ ਦੇ। ਸਾਡਾ ਤਾਂ ਹੈ ਉਹ ਕੁਝ ਨਹੀਂ ਦੀ ਆ ਜਿਹੜੇ ਹੁਣ ਟਰਾਲੇ ਭਰੇ ਉਹ ਥੱਲੇ ਦੇ ਖਰਾਬ ਹੋਣੀ ਆ। ਇਹਦੇ ਨਾਲ ਤੇ ਵੀ ਹਰੀ ਦੀ ਜਿਹੜੀ ਉਹਦੇ ਵੱਡੀ ਹੈ ਭਿੰਦਰ ਦੇ ਮੁੰਡੇ ਤੋਂ ਉਦਣ ਅਸੀਂ
ਉਹ ਮੀਂਹ ਨਾਲ ਦੀਆਂ ਖਰਾਬ ਹੋਣੀਆਂ ਇੰਨੀਆਂ ਜਿੰਨੀਆਂ ਟਰਾਲਿਆਂ 'ਚ ਹੋ ਜਾਣੀਆਂ ਖੜੀਆਂ
ਹਾਂ ਟਰਾਲੇ ਖਰਾਬ ਹੋ ਜਾਣੇ ਵੀ ਇੱਕਣਾ ਬਾਕੀ ਦੇਖਦੇ ਆ ਹੁਣ ਇੱਕ ਦੋ ਦਿਨ ਤੱਕ ਬਣਾਉਂਦੇ ਆ।
ਕਾਲਾ ਗਿਆ ਵਾ ਬਈ ਮੈਂ ਇੰਨਾ ਕਰਨਾ ਇੱਧਰ ਨੂੰ।
ਕਾਲਾ ਮੰਡ 'ਚ ਗਿਆ ਵਾ।
ਹਾਂ
ਉਹ ਮੇਰੀ ਵੀ ਦੇਖੋ ਮੰਡ ਚ ਕੱਜਦੀ ਸੀ।
ਅੱਛਾ ਉਹਨੇ ਦੇਖਣ ਗਿਆ ਹੋਣਾ
ਆਹੋ ਪਰ ਅੱਜ ਤੇਰੇ ਕਿੰਨੀ ਵਧਾਈਆਂ ਹੋ ਜੂਗੀਆਂ?
ਵਧਾਈਆਂ ਤਾਂ ਖਿੜੀਆਂ ਪਈਆਂ ਦੇਖਦੇ ਆ ਇਕੱਠੀਆਂ ਹੁੰਦੀਆਂ ਜੀ।
ਹਾਂ ਹਾਂ ਮੈਂ ਕਿਹਾ
ਨਾ ਉੱਥੇ ਤਾਂ ਨਹੀਂ ਮੰਡ ਚੱਲਦੀ ਲੱਗਦੀ ਮੈਨੂੰ।
ਹੂੰ
ਦੇਖੋ ਉਹ ਵੀ ਖੜੀ ਆ ਪਰ।
ਉੱਥੇ ਨਰਮ ਹੁੰਦੀ ਅੱਛਾ।
ਹਾਂਜੀ।
ਉਹ ਪਾਣੀ ਨਹੀਂ ਥੱਲਾ ਯਾਰ ਤੇੜ ਬਹੁਤ
ਠੀਕ ਹੈ
ਹਾਂਜੀ।
ਆਹੋ ਫੇਰ ਵੀ ਠੀਕ ਹੈ ਚੱਲ ਵੀ ਸਕਦੀ ਆ।
ਚੱਲ ਪਾਣੀ ਚੱਲ ਪਾਣੀ ਚੱਲ ਪਾਣੀ
ਜੱਗੇ ਨੇ ਪਾਣੀ ਹੁੰਦਾ ਆ
ਲਾਗ ਨੂੰ ਚੱਲ ਲੰਘਣ ਦੇ ਰਸਤਾ ਹੋਵੇ ਮਸ਼ੀਨ ਨੂੰ ਜਿੱਕਣਾ ਪਈਆਂ ਛੋਟੀਆਂ ਨਾ ਦਵੇ ਨਾ ਸਾਈਡ ਪਰ
ਘੋੜੀ
ਉਹ ਉਹਦਾ ਸਾਈਡ ਉੱਤੇ
ਹਾਂ
ਸਹੀ ਗੱਲ ਆ
ਜਾਣਾ
ਹਾਂ ਮੈਂ ਹੁਣ ਇਹਨੂੰ ਵੀ ਕਿਹਾ ਮੈਂ ਇੱਥੇ ਦੇਖਿਆ ਧੂੜੀ ਨਾਲ ਲਾਗ ਨੂੰ ਨਾ ਜੇ ਇੱਧਰ ਗਿਰ ਗਈ ਚੜ੍ਹਨੀ ਨਹੀਂ ਪਤਾ ਸੀ ਤੇ ਪੌੜੀ ਆ ਗਈ
ਪੌੜੀ ਦਾ
ਹਾਂ ਇੱਥੇ ਭਾਲ ਤਾਂ ਨਹੀਂ ਆਊਗੀ?
ਆ ਕੇ
ਵਾਹ ਤੇ ਸ਼ਾਇਦ ਹੁਣ ਕਿੱਧਰ ਨੂੰ ਆਵੇ ਦੇਖਣੀ ਪੈਣੀ ਜਾਣੀ
ਆ ਜਾਣੀ। ਭਾਲ ਤੇ ਯਾਰ ਬਦਲ ਦੀ ਗੱਲ ਹੈ ਠੀਕ ਨਹੀਂ
ਚੱਲ ਮੈਂ ਚੱਲ ਮੈਂ ਪੁੱਛਦਾ
ਸਾਲਾ ਆਪਣੇ ਰਸਤਿਆਂ ਦੀ ਦਿੱਕਤ ਬਹੁਤ ਆ।
ਹਾਂ ਰਸਤੇ ਦਾ ਹੀ ਚੱਕਰ ਆ ਜ਼ਿਆਦਾ।
ਠੀਕ ਹੈ
ਇੱਕ ਆਪਣੀ ਆਪਾ ਹੀ ਠੀਕ ਆ ਸੂਏ ਪਰ ਵਾਲੀ ਜਿਹੜੀ ਸਿੱਧੀ ਹੈ।
ਉਹ ਤਾਂ ਚੱਲੀ ਜਾਂਦੀ ਹੈ ਮੀਂਹ ਨਾ ਪੈ ਗਿਆ ਨਹੀਂ ਇਹਦੇ ਕਰਕੇ ਖਰਾਬ ਆ ਕੰਮ
ਵਾਹ ਦੱਬਦੇ ਨਾ ਉਹਨੂੰ ਟਾਇਰ ਨੇ ਗਿੱਲਾ ਏ
ਹੂੰ ਵੀ ਸਾਈਡ ਤਿਲਕਦੀ ਹੈ।
ਬਾਕੀ ਬਾਈ ਦੀ ਗੱਲ ਠੀਕ ਹੈ ਜਦ ਮਸ਼ੀਨ ਵ- ਇੱਕ ਸਾਈਡ ਨੂੰ ਦੱਬਦੀ ਹੈ ਨਾ ਫਿਰ ਸਾਰੀ ਝੋਲ ਮਸ਼ੀਨ ਦਾ ਵਜਨ ਉਧਰ ਨੂੰ ਇੰਨਾ ਵਜਨ ਆਉਂਦਾ
ਫੇਰ ਬਾਈ ਚੜਦੀ ਵੀ ਨਹੀਂ ਹੈਗੀ ਕਿੱਲੇ 'ਚ।
ਚੜ੍ਹਦੀ ਨਹੀਂ ਨਾ ਗਿੱਲੇ 'ਚ।
ਹਾਂ।
ਹਾਂ
ਵੀ
ਫੇ ਅਗਲੇ ਦੀ ਫਾਂਟ ਦੱਬ ਜਾਣੀ ਪੂਰੀ।
ਐ ਜੇ ਦੋ ਐ ਜੇ ਦੋ ਦਿਨ ਲੱਗੇ ਵੇ ਕਿੱਥੇ ਕਿੱਥੇ ਜਾਣਾ ਕੰਮ।
ਹਾਂ ਚੱਲ ਪੈਣੀ ਹੈ ਮਸ਼ੀਨਾਂ। ਉਹ ਦੋ ਦਿਨ ਲੱਗੇ ਤੇ ਦੋ ਦਿਨ ਤੱਕ ਤਾਂ ਅਸੀਂ ਕਹਿੰਦੇ ਚੱਲ ਜਾਣੀ ਚੱਲ ਤਾਂ ਅਸੀਂ ਕਹਿੰਦੇ ਅੱਜ ਵੀ ਜਾਣੀ ਆ ਰਸਤਾ ਹੋਵੇ ਚੱਲ ਤਾਂ ਤੇਰੇ ਜਾਣੀ ਹੈ ਮਸ਼ੀਨ
ਦੋ ਦਿਨ ਲੱਗੇ ਆ ਸਹੀ।
ਲੱਗੇ ਬਸ ਸ਼ੁਰੂ ਹੋ ਗਏ।
ਹਾਂ ਮਸ਼ੀਨ ਤੇ ਚੱਲ ਜਾਣੀ ਹੈ
ਉਹ ਮੀਂਹ ਪਈ ਜਾਊ।
ਆਏਂ ਤਾਂ ਜੇ ਕਿਤੇ ਵੱਢ ਹੋ ਗਈ ਹਵਾ ਪੈਣ ਲੱਗ ਜਾਣੀ।
ਹਾਂ ਇੰਨੀ ਵੀ ਨਹੀਂ ਪੈਣੀ ਹੈਗਾ।
ਹੂੰ
ਹਾਂ ਹੁਣ ਮਾਸੜ ਦੇ ਵੱਢ ਹੋ ਗਈ ਮੇਰੀ ਹਵਾ ਪੈਣ ਲੱਗ ਗਈ।
ਹਾਂ। ਨਹੀਂ ਹੁਣ ਮੇਰੇ ਗਿਰੇ ਗਈ ਇਹਨਾਂ ਵੀ ਹਵਾ ਪੈਣ ਲੱਗ ਗਈ ਪੱਕ ਗਈ।
ਆਹ
ਸਾਰੇ ਤਾਂ
ਫੇਰ
ਬਸ ਗੱਲ ਪੱਕੀ ਹੈ।
ਇੱਕ ਪਾਸੇ ਨੰਗੀ ਹੋਈ ਵੀ।
ਇਹ
ਹਾਂ ਉਹ ਚੀਜ਼ ਥੋੜ੍ਹਾ ਹੁੰਦੀ ਹੈ। ਆ ਤਾਂ ਹੋ ਵੀ ਵਿੱਚ ਨੂੰ ਸਾਡੇ ਵਾਲੇ ਚਾਰ ਫਾਂਟਾ ਨਿਕਲ ਗਿਆ ਬਾਕੀ ਖੜੀ ਆ।
ਆਏ ਦਾ ਬਾਈ ਜਿੱਕਣਾ ਮਾੜੇ ਮੋਟੇ ਖੇਤ ਵੱਢ ਹੋ ਗਏ ਵਿੱਚ ਨੂੰ ਮਸ਼ੀਨਾਂ ਲੰਘੀ ਜਾਂਦੀ ਆ ਫਿਰ ਜੇ ਵੱਢੇ ਵਿੱਚ
ਸਾਡੇ ਦਾ ਬਾਈ ਆ ਜਿਹੜਾ ਮੂਹਰਲਾ ਖੇਤ ਆ।
ਉਹ ਫੇਰ ਗੱਲਾਂ ਹੋਰ ਆ ਤੂੰ ਰਾਸਤੇ ਦਾ
ਨੂੰ।
ਹਾਂ ਬਾਈ ਮੂਹਰਲਾ ਖੇਤ ਆ ਜਿਹੜਾ ਇਹ ਤੇ ਤੇਲੇ ਦੀ ਸਪਰੇਅ ਹੋਣੀ
ਬਾਅਦ ਚ ਬਣ ਜਾਂਦੇ।
ਕਰਨੀ ਪੈ ਜਾਣੀ
ਕਰ ਦੋ ਤੇਲੇ ਸਪਰੇ ਤੱਗੀਆਂ ਜਿਹੀਆਂ ਪੈਂਦੀਆਂ ਇਹਦੇ ਚ।
ਹਰਾ ਹੈ ਹੂੰ
ਨਾ ਕਿਹਾ ਮੈਂ ਉਹਨੂੰ ਭਈਏ ਨੂੰ ਮਿੱਠੂ ਕੋ ਕਿਹੜਾ ਭਈਆ ਜਿਹੜਾ ਆਹ ਮੋਦੀ?
ਹਰਾ।
ਕਮੋਦ ਬਨੋਦ
ਵਿਨੋਦ ਵਿਨੋਦ ਹੈ। ਵਿਨੋਦ ਆਪਣੇ ਕਮੋਦ ਹੈ।
ਹੂੰ
ਹਾਂ ਹੋਲੀ ਗੱਲ ਆ?
ਵੀ
ਹਾਂ ਸਾਹਿਬਜੋਤ ਦੇ ਕਰਦਾ ਕਹਿੰਦਾ ਕੋਈ ਨਹੀਂ ਆ ਜਾਂਦਾ।
ਆਹ ਸਾਹਿਬ ਜੀ ਇੱਧਰ ਕਰਦਾ ਹੋਣਾ ਕਿ ਇੱਧਰ ਕਰਦਾ?
ਸੈਲਰ ਕੋ ਕਰਦਾ।
ਹਾਂ ਸੈਲਰ ਕਿਹਨੂੰ ਗਿਆ ਮੈਂ ਦੇਖਿਆ ਜਾਂਦਾ ਸਵੇਰੋਂ।
ਹੂੰ
ਵੀ ਤੇਰਾ ਕਰਾ ਦੇ ਹਲੇ ਤੇਰਾ ਹਰਾ।
ਹਾਂ ਇਹ ਤਾਂ ਹਰਾ ਹੈ
ਮੈਂ ਤਾਂ ਕਰਾ ਦੇ ਤੇਰੇ ਘੱਟੋ ਘੱਟ 15 ਦਿਨ ਤੋਂ ਬਾਅਦ ਦੇਖੀ ਤੂੰ।
ਹਾਂ ਫੇਰ ਤੈਨੂੰ
ਹਾਂ।
ਦੇਖਣ ਲੱਗੀ ਵੀ ਕਦ ਬਣਾਵਾਂ।
ਤੇਰਾ ਉਹ ਹੁੰਦਾ ਨਾ ਨਾਲੇ ਉਹਦਾ ਸਪਰੇਹਾਂ ਜਾਂ ਜਦੇ ਮਾਰ ਦਿੰਦੀਆਂ। ਜੇ ਅੱਜ ਸਪਰੇਅ ਕਰਤੀ ਜਿਹੜਾ ਦੋ ਦਿਨ ਦਾ ਰਸ ਚੂਸਾ ਉਹ ਨਾ ਹਲੇ ਤੱਗੀ ਨੂੰ ਸੁੱਕਣਾ ਹੈ।
ਤੇਲਾ ਯਾਰ ਹੁਣ ਤੂੰ ਰਾਤ ਦੇਖ ਲੈ ਮਾਸੜ ਇੱਥੇ ਬੱਲਬ ਥੱਲੇ।
ਹਾਂ। ਤੇਲਾ ਯਾਰ ਅੱਗੇ ਧਾਨਾਂ 'ਚ ਦੇਖਿਆ ਰਾਤ ਇੱਥੇ ਉੜਦਾ ਦੇਖਿਆ ਫਿਰ ਤਾਂ।
ਤੇਲਾ ਹੀ ਤਾਂ ਉਹ। ਹਾਂ
ਉੜਦਾ ਫਿਰ ਦੇਖਿਆ।
ਇਹਦਾ ਖਬਰ ਹੈ ਕਿ
ਬੱਲਵਾਂ ਕੋਲੇ ਬਹੁਤ ਪਹੁੰਚਿਆ ਵਾ ਯਾਰ।
ਹਾਂ। ਨਹੀਂ ਤੇਲਾ ਬੱਲਮਾਂ ਕੋਲ ਨਹੀਂ ਪਹੁੰਚਿਆ ਅੱਜ ਤੱਕ।
ਮੈਂ ਵੀਡੀਓ ਬਣਾਈ ਵੀ ਕਰਦੀ ਹੁਣ ਮੈਂ ਫੋਨ ਤੇ ਕੀ ਪਤਾ ਭਰਿਆ ਪਿਆ
ਤੂੰ ਐਂ ਦੇਖ ਲੈ ਵੀ ਚਿੱਟੇ ਬੱਲਬ ਕੋਲ ਆਉਣ ਲੱਗ ਗਿਆ ਕਿ ਨਹੀਂ ਲਾਲ ਕੋਲ ਕਰਦੇ ਜਿਹੜੇ ਦੂਏ ਬੱਲਬ ਉਹਨੇ ਚਿੱਟੇ ਉਹ ਚਿੱਟੇ ਬੱਲਬ ਉਹਨਾਂ ਕੋਲ ਆਉਣ ਲੱਗ ਗਿਆ।
ਹੈ ਅੱਗੇ ਪਿਲੇ ਪਾਏ ਕਰਦੇ ਤੇ।
ਅੱਗੇ ਪਿਲਿਆਂ ਭਰਾਏ ਕਰਦੇ ਤੇ। ਇੰਨਾ ਹੋ ਗਿਆ ਤੇਲਾ
ਬਸ ਉਹਨੂੰ ਵੀ ਹੁਣ ਲਾਈਟ ਦਾ ਪੈਕੇਜ ਅਸਕਾ ਜਿਕਾ ਦੀ ਜੇ ਦੋ ਕੁ ਦਿਨ ਚ ਹੋਇਆ ਦੋ
ਦੋ ਕੁ ਦਿਨ ਚ ਹੋਇਆ ਬਾਈ ਇਹ।
ਆ ਮੀਂਹ ਦੇ ਦੇ ਵਿੱਚ ਹੋਇਆ ਜਦ ਮੀਂਹ ਪਿਆ।
ਦੋ ਤਿੰਨ ਗੱਲੇ ਹੂੰ।
ਵਾਧਾ ਹੋ ਗਿਆ ਤਾਂ ਵੀਡੀਓ ਵੀ ਲੱਗ ਗਈਆਂ ਹੁਣ ਰੀਲਾਂ ਪਾਉਂਦੇ ਲੋਕ ਵੀ ਭਰਿਆ ਪਿਆ
ਬਸ ਮੀਂਹ ਕਰਕੇ। ਯਾਰ ਸਲਾਬ ਚ ਜਿੰਨੀ ਸਲਾਬ ਓਨਾ ਇਹਨਾਂ ਵਧਣਾ।
ਬਿਲਕੁਲ
ਜਿੰਨੀ ਗਰਮੈਸ਼ ਗਰਮੈਸ਼ ਵੀ ਹੈਗੀ ਦੀ ਪਹਿਲਾਂ ਸਲਾਬਾ ਵੀ ਹੈ
ਹੂੰ
ਜਿਹੜੀ ਪੱਕੀ ਜੀਰੀ ਆ ਉਹਨੂੰ ਤਾਂ ਨਹੀਂ ਕੋਈ ਫਰਕ ਪੈਂਦਾ।
ਪਹਿਲਾਂ। ਪੱਕੀ ਨੂੰ ਨਹੀਂ ਫ਼ਰਕ ਪੈਂਦਾ ਹੈਗਾ ਜਿਹੜੀ ਨਰਮ ਹੈ ਉਹਨੂੰ ਫਿਰ ਇਹਨਾਂ ਉਹ ਕਰਨਾ।
ਉਹਨੂੰ ਤਾਂ ਪੈਣਾ ਹੀ ਨਹੀਂ
ਬਾਈ ਮੀਂਹ ਚ ਬਣ ਗਿਆ ਇਹ।
ਹੈ? ਮੀਂਹ ਚ
ਮੀਂਹ ਪਏ ਤੇ।
ਮੀਂਹ ਜੇ ਬਣਦਾ ਸਲਾਬ ਚ
ਮੀਂਹ ਚ ਮੀਂਹ ਚ ਬਣਦਾ ਇਹ।
ਬਾਕ- ਬਾਕੀ ਆ ਖੱਤੀ ਦੇ ਵਿੱਚ ਟ੍ਰਿਪਲ ਪਾਣੀ ਪੈਂਦਾ ਹੈ ਮੀਂਹ ਤੇ।
ਜਿੰਨੀ ਗਰਮੀ ਓਨਾ ਬਣਨਾ ਇਹਨੇ। ਹਾਂ
ਹਾਂ
ਇਹ ਜਿਹੜਾ ਸਾਡੇ ਵਾਲਾ ਖੇਤ ਹੈ ਨਾ ਪਿੰਡ ਦਾ ਪਾਣੀ ਵੀ ਇਹਦੇ ਚ ਪੈਂਦਾ ਹੈ ਟੋਟਲੀ ਪਾਣੀ
ਪਾਣੀ ਵੀ ਪੈਂਦਾ ਇਹ ਬਾਹਰ ਪਿੰਡ ਦਾ ਹੀ ਪਾਣੀ ਪੈਂਦਾ ਜਾ ਕੇ। ਹੂੰ। ਚੱਲ ਪਾਣੀ ਵਾਲਾ ਤਾਂ ਹੁਣ ਨਿਬੜ ਗਿਆ ਪ੍ਰੋਸੈਸ ਹੈ।
ਆਹ ਹਵਾ ਪੱਛੋਂ ਚੱਲਦੀ ਆ ਪੱਛੋਂ ਚੱਲਦੀ ਆ
ਚੱਲਦੀ ਤਾਂ ਹੁਣ ਪੁੱਛੋ ਗੱਲ ਹੀ ਪੱਛੋਂ
ਪੱਛੂਆਂ ਵਿੱਚੇ
ਮਾੜੀ ਜੀ
ਚੱਲੀ ਹੈ।
ਮੁੜ ਆਉਂਦੀ ਹੈ ਮੁੜ ਆਉਂਦੀ ਹੈ
ਤੇਜ਼ ਚੱਲੇ ਨਾ ਫੇਰ ਹੈ ਮਾੜੀ ਜੀ ਤੇਜ਼ ਚੱਲੀ ਫੇਰ ਥਕਾ ਦੂ
ਚੱਲੀ ਜਾਣੀ ਆ ਹੁਣ ਤੇਜ਼ ਉਹਨੂੰ ਵੀ ਫਿਕਰ ਹੈਗਾ ਹੁਣ। ਵੀ ਹੁਣ ਮਾਰੂਗਾ ਇਹਨੂੰ।
ਚੱਲਣੀ ਆ ਹੁਣ ਤਾਂ ਯਾਰ ਫਸਲ ਪੱਕਣ ਦਾ ਟਾਈਮ ਆ ਗਿਆ ਠੀਕ ਹੈ
ਐਂ ਲਾ ਲਈ ਧੁੱਪ ਮਾ ਪੈਰ ਰੱਖ ਨਹੀਂ ਹੁੰਦਾ ਬਾਈ 10 ਮਿੰਟ।
ਹਾਂ ਧੁੱਪਾਂ ਸੇਕ ਮਾਰਦੀ ਸਵੇਰ ਨੂੰ ਮਾਰਦੀ ਆ, ਉੱਥੇ ਅਸੀਂ
ਸੇਕ ਬਹੁਤ ਆ
ਕੱਲ ਜਿਹੜੀ ਉਹ ਰਾਜੀ ਬਾਈ ਨੇ ਵਢਾਈ ਤੀ ਬਾਸਮਤੀ ਕਮੈਨ ਤੇ ਸਾਢੇ ਸਤਾਈ ਸੌ ਰੁਪਏ ਲੱਗੀ ਉਹ ਕੱਲ ਖੰਨੇ ਮੰਡੀ
8 ਵਜੇ ਬੈਠੇ ਨੇ ਸੇਕ ਮਾਰਦਾ ਤਾ। ਹੂੰ।
ਇਹ ਵੀ ਰੇਟ ਘੱਟ ਆਇਆ
ਇਹਨੇ ਫਿਰ ਬਾਅਦ ਚ ਵਢਾਤੀ ਵੀ ਤੇ।
13 ਵਿੱਘੇ ਚੋਂ 60 ਕੁਇੰਟਲ ਹੋ ਗਈ।
ਰੇਟ ਤਾਂ ਘੱਟੇ ਹੋਰ।
ਝਾੜ ਬਹੁਤ ਹੈ
ਹਾਂ।
ਹੌਲੀ ਜੀ ਹੈ ਬਾਅਦ ਚ ਆਲੂ ਵਾਲੇ ਖਤਰ ਬਹੁਤ ਹੈ ਹਾਂ
ਰੇਟ ਵੀ ਘੱਟ ਕਾਹਨੂੰ ਆ ਝਾੜ ਵੀ ਖਾਸਾ ਹੈ ਇਹਦਾ।
ਆ ਬੈਠਾ ਉੱਤੇ
ਪੱਚੀ ਪੱਚੀ ਦੇ ਰੇਟ ਤੇ ਨਿਕਲੀ ਜਾਂਦੀ ਹੈ।
ਤੇਰਾਂ ਹੀ ਵਿੱਘੇ ਆ। ਢਾਈ ਕਿੱਲੇ ਹੋ ਗਏ ਢਾਈ ਤੋਂ ਉੱਪਰ ਥੋੜਾ ਜਿਹਾ।
13 ਵਿੱਘੇ ਦੱਸਿਆ ਉਹਨੇ
ਕਾਹਨੂੰ ਗਿਆ
25 ਦਾ ਝਾੜ ਆ ਗਿਆ ਬਾਈ।
ਹਾਂ ਚੌਵੀ ਪੱਚੀ ਦਾ ਝਾੜ ਆ ਗਿਆ
ਜੱਗਾ ਕਿੱਥੇ ਆ
ਹੂੰ ਰੇਟ
ਫਿਰ 27 28 ਬਹੁਤ
ਤੇ ਮਾੜਾ ਖੇਤੀ ਵੱਢ ਹੋ ਗਈ ਆਲੂ ਲੱਗਣੇ ਆ।
ਵੀ
ਹੂੰ।
ਦੁਨੀਆ ਖੜੀਆਂ ਯਾਰ।
ਅੱਜ ਹੀ ਖੜਾ ਉਹ ਜੱਗਾ ਥੱਲੇ
ਬੀਜ ਵਧੀਆ ਏ।
ਬੀਜ ਵਧੀਆ ਵੀ ਚੀਜ਼ ਵਧੀਆ ਤਾਂ ਹੈਗੀ ਹੈ।
ਤਾਂ ਦੇਖੀ ਨਹੀਂ ਉਹ ਵੱਢਣ ਦੀ ਕਿਤੇ ਤੇ ਬਾਅਦ ਵਢਾਈ ਹੋਣੀ
ਮੈਂ ਤੇ ਬਾਅਦ ਵਢਾਤੀ ਮੈਂ ਉਹੀ ਕਹਿੰਦਾ ਦੂਏ ਦਿਨ ਵਢਾਈ ਫਿਰ ਉਹ।
ਉਹ ਸਮਾਨ ਚੱਕ ਲਿਆ ਆਪਣੇ ਟਰਾਲੇ ਤੋਂ
ਹੂੰ
ਉਧਰ ਨਹੀਂ ਵੱਢ ਉਧਰ ਉਹਨੇ ਛੱਡਤੀ ਸੀ ਫਿਰ ਉਹ ਸਾਡੀ ਵੱਢ ਗਿਆ। ਦੂਏ ਦਿਨ ਮਸ਼ੀਨ ਦੁਪਹਿਰੇ ਤੇ ਗਈ ਫਿਰ ਵੀ ਬਾਸਮਤੀ ਵੱਢ ਕੇ ਆਈ ਰੋਜ਼ ਵੱਢ ਹੋਈ ਹੈ।
ਬਸ ਬਸ ਪਿੰਡ
ਤੀਏ ਦਿਨ ਮੀਂਹ ਪੈ ਗਿਆ ਫਿਰ।
ਹਾਂ।
ਸਮਝਿਆ?
ਉਹੀ ਚੱਕਰ।
ਐਕਣਾ ਤੋਂ ਦੀ ਮਸ਼ੀਨ ਖੜੀ ਆ ਹੁਣ ਇਹ।
ਹੂੰ।
ਅੱਜ ਚੱਲੂਗੀ ਯਾਨੀ ਹੌਲੀ ਹੌਲੀ ਚੱਲਣ ਲੱਗ ਜਾਣੀ ਆ। ਅੱਜ ਜਿਹੜੀ ਚਲਾਉਣੀ ਆ ਦਲਬੀਰ ਦੇ। ਬਾਕੀ ਕਾਲਾ ਦੇਖਦੇ ਰਸਤਾ ਦੇਖ ਕੇ ਆਉਂਦਾ।
ਆਈਏ ਮੈਂ ਅੱਜ ਆਪ ਤਾਂ ਦਲਵੀਰ ਕੰਨੀ ਹੈ
ਹੂੰ ਹੂੰ ਬਿਲਕੁਲ
ਹੂੰ।
ਹੈ ਦੱਸ
ਬਿਲਕੁਲ। ਪਹੁੰਚੇ ਹੋਮੋ ਆ ਗਏ
ਵੀ ਇੱਕ ਹੋਰ ਹੈ ਨਾ ਜਿਹੜੀ ਗਿਰ ਗਈ ਉਹ ਜੰਮਣ ਲੱਗ ਗਈ।
ਪਹੁੰਚੇ ਹਮ ਆ ਗਏ
ਬਾਈ ਜਿਹੜੀ ਗਿਰ ਗਈ ਉਹ ਸਮਝ ਲੈ ਖੜਾ ਕੀਲਾ ਵੱਢ ਲਿਆ ਗਿਰੇ ਵਾਦਾ ਕੀਲਾ ਬਰਾਬਰ ਹੀ ਹੈ।
ਉਹ ਜੰਮਣ ਲੱਗ ਗਈ।
ਕੱਲ ਆਲੂ ਸਟੋਰ 'ਚ ਗਿਆ ਮੈਂ ਆਲੂ ਕਢਾਉਣ ਉੱਥੇ ਵੀ 460 ਦੀ ਉਹ ਗੱਲ ਚੱਲੇ ਯਾਰ ਸਵਸਤਾ ਦੀ ਬੰਦੇ ਕਹਿੰਦੇ ਵੀ ਜਿਹੜੀ ਗਿਰਦੀ ਹੈ ਇਹ ਗਲਤ ਹੈ। ਵੀ ਚਾਹੇ ਕੁਆਂਟਲ ਡੇਢ ਕੁਆਂਟਲ ਘੱਟ ਹੋਵੇ ਪਰ ਜਿਹੜੀ ਖੜੀ ਚਾਹੀਦੀ
ਸਵਾ ਸਤਾਈ ਬਹੁਤ ਗਲਤ
ਖੜੀ ਜਾਂਦੀ
ਬਾਈ ਗਾਂ ਨੂੰ ਤਾਂ 21 ਦਾ ਲਾ ਕੇ ਦੇਖਣਾ ਡੈਮੋ 21 ਲਿਆਉਣੀ 21 ਵਰਗਾ ਨਹੀਂ ਕੋਈ ਬੀਜ ਮਿਲਿਆ ਨਾ ਮਿਲਣਾ।
ਹਾਂ
ਹਾਂ।
ਹਾਂ
ਨਾ ਗਿਰੇ ਨਾ ਘਰਾਵੇ
ਹੂੰ।
ਨਹੀਂ ਤਾਂ ਵੀ ਨਹੀਂ ਕਰ
ਪੱਕੇ ਤੇ ਜੇ 15 ਦਿਨ ਬਾਅਦ ਵੱਢ ਲਾ
ਇੱਕ ਹੀ ਪੂਛਾ
ਇਹ ਲੈਂਦੇ ਆ। ਆਪਣੇ ਸਬਸਕ੍ਰਾਈਬਰ ਨੇ ਕਿਸੇ ਲਾਈ ਉਹਨੂੰ ਤੇ ਬੀਜ ਲਿਆਉਂਦੇ ਜਾ ਕੇ।
ਹਾਂ ਦੱਸਿਓ ਬਾਈ ਇਹ ਕਿਹਨੇ ਲਾਈ ਹੋਈ
ਹਾਂ ਬਾਈ ਦੱਸਿਓ Comment ਕਰਕੇ
ਹੈ?
ਹੂੰ
ਹਾਂ ਬਹਾਨਾ ਸਹੀ ਨਾਲੇ ਮਿਲਿਆ ਨਾਲੇ ਬੀਜ ਲਿਆਉਂਗੇ।
ਤੇਰਾ ਉਹ ਪੂਛਾ ਵੀ ਤਾਂ ਇਹਦੀ ਭੈਣ ਹੈ ਇੱਕੀ ਦੀ ਪੂਛਾ ਦੀਵਾਲੀਆਂ ਦਬੂਲੀਆਂ ਤੇ ਆਪਣਾ
ਹਾਂ ਹਾਂ
ਜਿਹੜੇ ਇੱਕ ਹੀ ਟਾਈਮ ਥੋੜਾ ਹਿਸਾਬ ਲੈਂਦੇ ਕੁਛ ਵੱਧ ਲੈ ਜਾਂਦੇ ਆ।
ਹਾਂ ਪੂਛਾ ਜ਼ਿਆਦਾ ਨਹੀਂ
21 ਦੇ ਬਟੇਰੀ ਇਹੋ ਜਿਹੀ ਧੁੱਪ ਨਿਕਲੀ ਵੀ ਹੋਵੇ ਮੰਡੀਆਂ ਦੱਸਦੀ ਹੈ
ਹੂੰ।
ਹਾਂ
ਸਫਾਈ ਬਥੇਰੀ ਆ ਚਮਕਦੀ ਐ ਉਹ ਖਰਾਬ ਨਹੀਂ ਹੈਗਾ ਵੀ
ਹਾਂ ਆ ਹੁਣ ਮੀਂਹ ਪੈ ਗਿਆ ਜਿਹੜੀ ਗਿਰੀ ਆਉਂਦੀ ਦੇਖੀ ਦੇਖਣਾ ਇਹਨੂੰ ਨਹੀਂ ਕਰਨੀ।
ਵਜਨ ਵੀ ਦਿੰਦੀ ਆ ਉਹ।
ਉਹ ਹਾਂ
ਚੌਂਕਦੇ ਢੇਰੇ ਦਾ ਹਾਈਬ੍ਰਿਡ ਬੀਜਾਂ ਦੀਆਂ ਵੀ ਪਰ ਇਹ ਥੋੜੇ ਹਲਕੇ ਆ ਹੌਲੇ ਹੁੰਦੇ ਆ।
ਹਾਂ
ਉਹ ਨਿੱਗਰ ਹੈ
ਹੁਣ ਤੇਰੇ ਵਾਲਾ ਪੱਕਣ ਤੇ ਬਾਅਦ ਚਮਕ ਤੇ ਥੋੜਾ ਜਿਹਾ ਅੰਦਰ ਚਲੇ ਗਿਆ ਪਹਿਲਾਂ ਚਮਕਦਾ ਤਾਂ
ਹਾਂ।
ਚਮਕਦਾ
ਜੇਕਰ ਹੁਣ ਜ਼ਿਆਦਾ ਓਵਰ ਪੱਕ ਗਿਆ ਥੋੜਾ ਜਿਹਾ ਅੰਦਰ ਚਲੇ ਗਿਆ ਚਮਕ।
ਬਾਈ ਹੁਣ ਤੇਰੇ ਵਾਲਾ ਵਿੱਚ ਤਾਂ ਓਵਰ ਪੱਕ ਗਿਆ ਨਰਮ ਦਾਣਿਆਂ ਨੇ ਮਾਰ ਲਿਆ ਹੇਠ ਵਾਲਿਆਂ
ਹਾਂ।
ਗੱਲ ਸੁਣ
ਨੇ
ਹਲੇ ਬੱਲ ਦੇ ਹਾਲੇ ਵੀ ਥੱਲੇ ਹਰਾ ਪਿਆ।
ਓਏ ਅਮਨੇ ਇੱਕ ਟੈਂਕਰ ਬਣਾਇਆ ਨਾ 173 ਜ਼ੀਰੋ ਇੱਕ ਦਾ।
ਹਾਂ ਹਾਂ।
ਉਹ ਦੇਖੀ ਕਿੰਨਾ ਚਮਕਦਾ।
ਹੂੰ
ਦੂਆ 468 ਦਾ ਪਤਾ ਨੀ ਗਿਰੀ ਵੀ ਰੱਬ ਜਾਣੇ ਉਧਰ ਮੈਨੂੰ ਨਹੀਂ ਪਤਾ।
ਹੂੰ
ਉਧਰ ਗਿਰੀ ਵੀ ਤੀ ਉਹ।
ਉਹ ਦੇਖੀ ਕਿਆ ਜਾਂਦਾ ਉਹ ਦੇਖ ਲੈ ਕਿਹੋ ਜੀ ਦੀ
ਖੜੀ ਦੀ ਉਹ।
ਬਾਈ ਹੁਣ ਅੱਧ ਦੇ ਜ਼ਿਆਦਾ ਉੱਪਰ ਵਾਲੇ ਦਾਣੇ ਫੁੱਲ ਪੱਕ ਲਏ ਉਹ ਹੇਠ ਵਾਲੇ ਚੱਕਰਾਂ 'ਚ ਅੜੇ ਪਏ ਆ
ਫੁੱਲ ਵਕ
ਮੈਂ ਘੋੜੀ ਕਿੱਥੇ ਤੇਰੀ ਘੋੜੀ
ਹੂੰ ਥੋੜੀ ਘਰੇ ਆ ਤੇ ਬਾਈ ਬਾਕੀ ਆ ਲੈ
ਕੋਲੇ ਪ੍ਰਧਾਨ ਕੋਲ ਹੈ।
ਚੱਲ ਗਈ ਹੈ
ਜਾਨ ਮਾਲ ਦੇ ਕਰਾ ਲਿਆਂਦੇ ਸਾਈਨ
ਬਸ ਕਰਾ ਦੋ ਖਿੱਚ ਦੋ ਕੰਮ ਨੂੰ।
ਹਾਂ ਬਾਕੀ ਚੱਲੀ ਜਾਂਦਾ ਬਾਈ ਕੰਮ
ਸਰਪੰਚ
ਹਾਂ
ਹਰੇਕ ਆਪਣਾ ਆਪਣਾ ਕੰਮ ਕਰ ਰਿਹਾ
ਹਾਂ ਬਾਈ ਕਾਗਜ਼ਾਂ ਦੀ ਭਰ ਭਰਾਈ ਚੱਲ ਰਹੀ ਹੈ ਬਾਕੀ ਜ਼ੋਰ ਅਸੀਂ ਸੰਮਤੀ ਨਾਲ ਲਾਉਂਦੇ ਜੀ ਨਿਬੜ ਜੇ ਕੰਮ ਸੰਮਤੀ ਪੈ ਕਰੇ ਹਾਂ।
ਦੁਬਾਰਾ। ਹੋ ਜਵੇ ਕੀ
ਹੋ ਜਾਂਦੀ ਹੈ ਕਈ ਵਾਰ ਇੱਕ ਨੇ ਕਾਗਜ਼ ਭਰੇ ਭਰਾਏ ਅਗਲਾ ਵਾਪਸ ਕਰ ਲੈਂਦਾ ਗੱਲਬਾਤ ਹੋ ਹੀ ਜਾਂਦੀ ਹੈ।
ਹੂੰ
ਬਾਕੀ ਤਾਂ ਟਾਈਮ ਬਹੁਤ ਪਿਆ ਅਸੀਂ ਤਾਂ ਕਹਿੰਦੇ ਵੀ ਸੰਮਤੀ ਹੋ ਜੂਵੇ
ਟਾਈਮ ਪਿਆ ਦੇਖਦੇ ਆ ਜੇ ਕਿਆ ਬਣਦਾ।
ਪਰ ਸੰਬੰਧੀ ਚ ਵੀ ਕਹਿੰਦੇ ਕਾਗਜ਼ ਤਾਂ ਭਰਨੇ ਪੈਂਦੇ ਹਨ
ਕਾਗਜ਼ ਤਾਂ ਭਰਨੇ ਹੀ ਪੈਂਦੇ ਆ ਵੀ ਉਹ ਫਿਰ ਇੱਕ ਬੰਦੇ ਦੇ ਦਿਖਾ ਦੇਣੇ ਆ ਬਾਕੀ ਦੇ ਮੁੜ ਜੂਗੇ।
ਉਹ ਹਾਂ
ਹੂੰ
ਜੇ ਨਾ ਹੋਈ ਫਿਰ ਜਿਹੜੀ ਪਹਿਲਾਂ ਤਾਂ ਭਰਨੇ ਹੀ ਪੈਣੇ ਆ ਹੁਣ ਇੱਕ ਵਾਰ।
ਇੰਨੀ ਪਹਿਲਾਂ ਸੰਮਤੀ ਵੀ ਨੀ ਚਾਹੀਦੀ ਯਾਰ ਰੋਜ਼ ਖਬਰਾਂ ਸੁਣਦੇ ਆ ਵੀ ਸੰਮਤੀ ਹੋਈ ਬਈ ਕੋਈ ਉੱਠ ਖੜਿਆ
ਹਾਂ। ਉੱਠ ਕੇ ਬਾਅਦ ਚ ਰੌਲਾ ਪੈਂਦਾ
ਉੱਠਦੇ ਵੀ ਆ ਬੰਦੇ
ਹਾਂ ਇਹਦਾ ਸੰਮਤੀ ਚਾਹੀਦੀ ਦੋ ਤਿੰਨ ਤਰੀਕ ਨੂੰ ਆ
ਹੁੰਦੇ ਹੀ ਆ ਬਈ
ਹਾਂ ਫਿਰ ਪੱਕੇ ਪੈਰੀ ਹੋਵੇ।
ਪਰ ਜਿਹੜੇ ਪੱਕੇ ਕੋਕੇ ਜੜਦੇ ਆ, ਅਰਦਾਸ ਹੋ ਗਈ ਉਹ ਫਿਰ ਪਿੱਛੇ ਨਹੀਂ ਮੁੜਦੇ
ਹੂੰ
ਆ ਜਿਹੜਾ ਲਾਲਚ ਚਲੇਗਾ ਫੇਰ ਥੋੜੀ ਹਾਂ
ਤੇ ਆ ਕੋਈ ਖੜ ਜਵੇ ਤੇ ਮਹਾਰਾਜ ਦਾ ਮੂੰਹ ਇੱਕ ਗੱਲ ਨੇਮ ਲੈ ਲਿਆ ਨਾ ਲੈ ਲਿਆ।
ਫੇ ਪਿੰਡ ਨਾਲ ਵੀ ਖੜਦਾ ਏ। ਹੂੰ
ਇਹ ਤਾਂ ਹੈਗਾ।
ਹਾਂ ਜਿਹੜਾ ਮਰਜ਼ੀ ਖੜ ਜਾਵੇ ਫਿਰ ਜਿਹਨੂੰ ਟਿੱਕਿਆ ਪਾਉਂਦਾ ਏ ਅਗਲਾ ਕਹਿੰਦਾ ਮਹਾਰਾਜ ਤੇ ਬੇਮੁਖ ਥੋੜੋ ਹੋਣਾ ਠੀਕ ਨੀ ਦੁਨੀਆ ਤਾਂ ਬਦਲਦੀ ਹੈ ਪਰ ਮਹਾਰਾਜ ਨਾ ਸਾਤੇ ਹੋਵੇ ਬੱਚੇ ਹਾਂ
ਹੂੰ। ਉਹ ਦੇਖਿਓ ਵੀ ਕਾਗਜ਼ ਚੱਕੀ ਫਿਰਦਾ ਭਰੂਗਾ ਵੀ।
ਕੌਣ ਆ?
ਮਲਕੀਤ ਬਾਈ ਕਾਗਜ਼ ਪਰ ਉਹ ਛੋਟਾ ਚੱਕੀ ਫਿਰਦਾ ਹੈ
ਪੰਚੀ ਵਾਲੇ ਆ ਉਹ
ਹੂੰ।
ਹੈ ਨਹੀਂ ਪੰਛੀ ਸਰਪੰਚੀ ਦੇ ਕਾਗਜ਼ ਤਾਂ ਇੱਕੇ ਭਰ
ਉਹ ਪੰਚੀ ਵਾਲੇ ਆ।
ਨਾ ਨਾ
ਹੋਣੇ ਆ ਹਾਂ
ਇਹ ਕਾਗਜ਼ ਇੱਕੇ ਬਾਈ
ਕਾਗਜ਼ ਤਾਂ ਇੱਕੇ ਹੁੰਦਾ।
ਫਾਈਲ ਤਾਂ ਇੱਕੇ ਭਰ ਹੋਣੀ ਆ ਸਾਰਿਆਂ ਦੀ
ਕੋਈ ਫਾਇਦਾ ਨਹੀਂ ਹੈ।
ਤੇ ਪੰਜ ਹਾਂ।
ਠੀਕ ਹੈ।